ਸਰ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਇਹ ਤਾਂ ਮੈਡਮ ਕਾਫੀ ਸਾਲ ਹੋ ਗਏ ਨੇ ਲਗਭਗ ਪੈਰਾਂ ਨੂੰ ਕੀ ਹੋਇਆ ਸੀ ਪੈਰਾਂ ਮੈਡਮ ਬਚਪਨ ਚ ਪੋਲੀਓ ਹੋ ਗਿਆ ਸੀ ਕਿੰਨੀ ਉਮਰ ਸੀ ਜਦੋਂ ਪੋਲੀਓ ਹੋਇਆ ਮੈਡਮ 2-3 ਸਾਲ ਅਮੀ ਡੈਡੀ ਦਾਦੇ ਸੀਗੇ ਇਹ ਤੋਂ ਉਸ ਟਾਈਮ ਚੱਲਦਾ ਫਿਰਦਾ ਹੁੰਦਾ ਸੀਗਾ ਬੁਖਾਰ ਚ ਡਾਕਟਰ ਤੋਂ ਟੀਕਾ ਲੱਗਾ ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਹੋ ਗਈ ਇਸ ਨਾਲ ਗੁਜ਼ਾਰਾ ਹੋ ਜਾਂਦਾ ਤੁਹਾਡੇ ਘਰ ਦਾ ਮੈਡਮ ਗਾਇਦਾ ਬਹੁਤ ਆ ਗੁਜ਼ਾਰਾ ਦਾ ਕਰਨਾ ਪੈਂਦਾ ਸਰ ਮਾਂ-ਬਾਪ ਬਿਮਾਰ ਆ ਤਾਂ ਉਹਦੇ ਤਾਂ ਕਿੰਨਾ ਕ ਦੁੱਖ ਹੁੰਦਾ ਦੇਖ ਕੇ ਦੁੱਖਤਾ ਹੁੰਦਾ ਮੈਡਮ ਦੁੱਖੇਸ਼ ਕਰਕੇ ਹੁੰਦਾ ਕੋਈ ਜਿਆਦਾ ਮੈਂ ਉਹਨਾਂ ਦਾ ਹਾਈ ਫਾਈ ਦਾ ਵਧੀਆ ਹਸਪੀਟਲ ਚ ਮਹਿੰਗਾ ਹੋਣ ਕਰਕੇ ਮੈਂ ਇਲਾਜ ਨਹੀਂ ਕਰਾ ਸਕਦਾ ਜੋ ਵੀ ਮੈਡਮ ਇਥੋਂ ਕਰਦਾ ਕਮਾਉਣਾ ਉਸ ਦੇ ਨਾਲ ਜੋ ਵੀ ਡਾਕਟਰ ਤੋਂ ਉਹਨਾਂ ਦੀ ਇਲਾਜ ਕਰਵਾਣਾ ਰਹਿਣਾ ਇਸ ਹਾਲਤ ਦੇ ਵਿੱਚ ਕੰਮ ਕਰਨਾ ਔਖਾ ਨਹੀਂ ਲੱਗਦਾ ਔਖਾ ਤਾਂ ਲੱਗਦਾ ਮੈਡਮ ਪਰ ਹੁਣ ਕਰਨਾ ਕਿ ਕਿ ਸਰਚਦੇ ਕਰਨਾ ਪੈਂਦਾ ਮਜਬੂਰੀ ਚ ਮੈਡਮ ਬੜੇ ਕਿੰਨੇ ਹੋ ਪਲੱਸ 2 ਮੈਡਮ ਕੋਈ ਨੌਕਰੀ ਦੀ ਆਸ ਨਹੀਂ ਰੱਖੀ ਸਰਕਾਰ ਤੋਂ ਆਸ ਤਾਂ ਬਹੁਤ ਰੱਖੀ ਮੈਡਮ ਆਪਣੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਅਦਾਰੇ ਆ ਮੈਂ ਹਰ ਜਗ੍ਹਾ ਆਪਣਾ ਨਾਮ ਦਰਜ ਕਰਾਇਆ ਵਾ ਪਰ ਮਾਨੂੰ ਤਾਂ ਕੋਈ ਲੈਟਰ ਜਾਂ ਆਫਰ ਕੋਈ ਨਹੀਂ ਆਇਆ ਮੈਡਮ ਨਾ ਕੋਈ ਸਰਕਾਰੀ ਐਮਐਲਏ ਜਾਂ ਐਮਪੀ ਨੇ ਹਰ ਵਾਰ ਬਣਨ ਤੋਂ ਪਹਿਲਾਂ ਕਹਿੰਦੇ ਆ ਤੁਹਾਡਾ ਕੁਝ ਕਰਾਂਗੇ ਉਸ ਤੋਂ ਬਾਅਦ ਕੋਈ ਨਹੀਂ ਸੁਣਦਾ ਜੀ ਸਰ ਤੁਸੀਂ ਇਸ ਹਾਲਤ ਚੋਂ ਤੇ ਘਰੇ ਮਾਂ ਬਾਪੀ ਬਿਮਾਰ ਆ ਤਾਂ ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ ਆ ਮੈਡਮ ਉਹਨਾਂ ਦਾ ਦਵਾਈ ਬੂਟੀ ਉਹਨਾਂ ਨੂੰ ਦਵਾ ਕੇ ਦੇ ਕੇ ਘਰੋਂ ਫਿਰ ਆ ਜਣਾਈ ਸਵੇਰ ਮੈਂ ਜਲਦੀ ਇੱਥੇ ਦੁਕਾਨ ਤੇ ਸ਼ਾਮ ਨੂੰ ਮੈਂ ਫਿਰ 7-8 ਵੇ ਚਲੇ ਨਹੀਂ ਬਾਕੀ ਦੋ ਬ੍ਰਦਰ ਨੇ ਵੱਡੇ ਭਾਬੀ ਨੇ ਉਹ ਮੜਾ ਮੋਟਾ ਉਹਨਾਂ ਦੇ ਦੇਖਭਾਲ ਕਰਦੇ ਰਹਿੰਦੇ ਨੇ ਆ ਹਾਲਾਤ ਆ ਤੁਹਾਡੇ ਤਾਂ ਇਹ ਹਾਲਾਤ ਦੇ ਵਿੱਚ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਆ ਗੁਜ਼ਾਰਾ ਦਾ ਮੈਡਮ ਔਖਾ ਹੀ ਚੱਲਦਾ ਤੁਹਾਨੂੰ ਪਤਾ ਹੀ ਆ ਕਿੰਨੀ ਮੰਗਾਈ ਆ ਹਰ ਚੀਜ਼ ਦਾ ਰੇਟ ਅੱਜ ਦਿਨ ਵੱਧਦਾ ਰਹਿੰਦਾ ਜੀ ਤੋਂ ਜੋ ਵੀ ਹਥੋਂ ਆਮਦਨ ਹੋ ਜਾਂਦੀ ਆ ਉਹ ਨਾਲ गुजारा ਕਰੀ ਜਾਂ ਨਹੀਂ ਕੋਕੋ ਤੁਸੀਂ ਸਰਬਨ ਪੁੱਤਾਰੇ ਤਾਂ ਸੁਨਿਆ ਹੀ ਹੋਣਾ ਆ ਤਾਂ ਇੱਕ ਅਜਿਹੇ ਸਰਬਨ ਪੁੱਤ ਦੀ ਕਹਾਣੀ ਨਾਲ ਰੂਬਰੂ ਕਰਵਾਵਾਂਗੇ ਜਿਸ ਦੇ ਪੈਰਾਂ ਨੇ ਸਾਥ ਛੱਡ ਦਿੱਤਾ ਪਰ ਉਸ ਨੇ ਆਪਣੇ ਮਾਪੇ ਦਾ ਸਾਥ ਨਹੀਂ ਛੱਡਿਆ ਮਾਪੇ ਬਿਮਾਰ ਨੇ ਸੜਕ ਤੇ ਬੈਠ ਕੇ ਚਾਹ ਦੀ ਰੇੜੀ ਲਗਾ ਆਪਣੇ ਮਾਪੇ ਦਾ ਗੁਜ਼ਾਰਾ ਕਰਦਾ ਆ ਬਲਕਿ ਆਪ ਵੀ ਬਿਮਾਰ ਆ ਤਾਂ ਉਸ ਦਿਨਾਂ ਗੱਲਬਾਤ ਕਰਾਂਗੇ ਸੱਚੀ ਗੱਲ ਸਰ ਸੱਗੇ ਕਮ ਸਰ ਕਿਵੇਂ ਹੋ ਠੀਕ ਠਾਕ ਮੈਡਮ ਤੁਹਾਡਾ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਰਾਜੂ ਮੈਡਮ ਸਰ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ ਤਾਂ ਮੈਡਮ ਕਾਫੀ ਸਾਲ ਹੋ ਗਏ ਨੇ ਲਗਭਗ ਸਰ ਪੈਰਾਂ ਨੂੰ ਕੀ ਹੋਇਆ ਸੀ ਪੈਰਾਂ ਮੈਡਮ ਬਚਪਨ ਚ ਪੋਲੀਓ ਹੋ ਗਿਆ ਸੀ ਕਿੰਨੀ ਉਮਰ ਸੀ ਜਦੋਂ ਪੋਲੀਓ ਹੋਇਆ ਮੈਡਮ 2-3 ਸਾਲ ਛੋਟਾ ਹੁੰਦਾ ਸੀ ਬਚਪਨ ਚ ਮਮੀ ਡੈਡੀ ਦਾਦੇ ਸੀਗੇ ਇਹ ਤਾਂ ਉਸ ਟਾਈਮ ਚੱਲਦਾ ਫਿਰਦਾ ਹੁੰਦਾ ਸੀਗਾ ਬੁਖਾਰ ਤੇ ਡਾਕਟਰ ਤੋਂ ਟੀਕਾ ਲੱਗਾ ਉਸ ਤੋਂ ਬਾਅਦ ਮੈਨੂੰ ਪ੍ਰੋਬਲਮ ਹੋ ਗਈ ਤਾਂ ਸਰ ਇਸ ਨਾਲ ਗੁਜ਼ਾਰਾ ਹੋ ਜਾਂਦਾ ਤੁਹਾਡੇ ਘਰ ਦਾ ਮੈਡਮ ਗਾਇਦਾ ਬਹੁਤ ਆ ਗੁਜਾਰਾ ਦਾ ਕਰਨਾ ਪੈਂਦਾ ਸਰ ਜੀ ਮਾਂ ਬਾਪ ਬਿਮਾਰ ਆ ਤਾਂ ਦੇ ਤਾਂ ਕਿੰਨਾ ਕ ਦੁੱਖ ਹੁੰਦਾ ਦੇਖ ਕੇ ਦੁੱਖ ਤਾਂ ਹੁੰਦਾ ਮੈਡਮ ਕਿਉਂਕਿ ਇਹ ਦੁੱਖ ਇਸ ਕਰਕੇ ਹੁੰਦਾ ਕੋਈ ਜਿਆਦਾ ਮੈਂ ਉਹਨਾਂ ਦਾ ਹਾਈ ਫਾਈ ਜਾਂ ਵਧੀਆ ਹਸਪੀਟਲ ਚ ਮਹਿੰਗਾ ਔਣ ਕਰਕੇ ਮੈਂ ਇਲਾਜ ਨਹੀਂ ਕਰਾ ਸਕਦਾ ਤਾਂ ਉਹਨਾਂ ਦਾ ਇਲਾਜ ਕਿਵੇਂ ਹੁੰਦਾ ਜੋ ਵੀ ਮੈਡਮ ਇਥੋਂ ਕਰਦਾ ਕਮਾਉਣਾ ਉਸ ਦੇ ਨਾਲ ਜੋ ਵੀ ਡਾਕਟਰ ਤੋਂ ਉਹਨਾਂ ਦੀ ਇਲਾਜ ਕਰਵਾਣਾ ਰਹਿਣਾ ਇਸ ਹਾਲਤ ਦੇ ਵਿੱਚ ਕੰਮ ਕਰਨਾ ਔਖਾ ਨਹੀਂ ਲੱਗਦਾ ਔਖਾ ਤਾਂ ਲੱਗਦਾ ਮੈਡਮ ਪਰ ਹੁਣ ਕਰਨਾ ਕਿ ਕਿ ਸਰਚਾਂ ਤੇ ਕਰਨਾ ਬੰਦਾ ਮਜਬੂਰ ਚ ਮੈਡਮ ਜਿੰਨਾ ਹੁੰਦਾ ਮੈਂ ਕਰ ਲੈਣਾ ਹੀ ਬੜੇ ਕਿੰਨੇ ਹੋ ਪਲਸ 2 ਮੈਡਮ ਤਾਂ ਫਿਰ ਕੋਈ ਨੌਕਰੀ ਦੀ ਆਸ ਨਹੀਂ ਰੱਖੀ ਸਰਕਾਰ ਤੋਂ ਆ ਤਾਂ ਬਹੁਤ ਰੱਖਿਆ ਮੈਡਮ ਆਪਣੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਅਦਾਰੇ ਆ ਮੈਂ ਹਰ ਜਗ੍ਹਾ ਆਪਣਾ ਨਾਮ ਦਰਜ ਕਰਾਇਆ ਵਾ ਪਰ ਮੈਨੂੰ ਉੱਥੋਂ ਕੋਈ ਲੈਟਰ ਜਾਂ ਆਫਰ ਕੋਈ ਨਹੀਂ ਆਇਆ ਮੈਡਮ ਨਾ ਕੋਈ ਸਰਕਾਰੀ ਐਮਐਲਏ ਜਾਂ ਐਮਪੀ ਨੇ ਹਰ ਵਾਰ ਬਾਣ ਤੋਂ ਪਹਿਲਾਂ ਕਹਿੰਦੇ ਆ ਤੁਹਾਡਾ ਕੁਝ ਕਰਾਂਗੇ ਜੀ ਉਸ ਤੋਂ ਬਾਅਦ ਕੋਈ ਨਹੀਂ ਸੁਣਦਾ ਜੀ ਐਤੋਂ ਤੱਕ ਮੈਡਮ ਜਦ ਆਪਣੇ ਬਾਦਲ ਸਾਹਿਬ ਜੀ ਕੇ ਮੁੱਖ ਮੰਤਰੀ ਉਹਨਾਂ ਨੂੰ ਖੁਦ ਮਿਲਿਆ ਮੈਂ ਉਹ ਵੀ ਕਹਿੰਦੇ ਬੇਟਾ ਕੁਝ ਕਰਾਂਗੇ ਬਸ ਉਹ ਵੀ ਇੱਕ ਲਾਰਾ ਲਾ ਕੇ ਚਲੇ ਗਏ ਮੁੜ ਕੇ ਉਹਨਾਂ ਨੇ ਇਹਨੂੰ ਪੁੱਛਿਆ ਮੇਰੇ ਡਾਕੂਮੈਂਟ ਸਾਰੇ ਲੈ ਲਏ ਸੀ ਉਹਨਾਂ ਨੇ ਜੋ ਵੀ ਮੇਰੇ ਸਰਟੀਫਿਕੇਟ ਕੁਆਲਿਫਿਕੇਸ਼ਨ ਦੇ ਸੀ ਪਰ ਕੋਈ ਮਦਦ ਨਹੀਂ ਹੋਈ ਮੈਡਮ ਮੇਰੀ ਸਰ ਤੁਸੀਂ ਇਸ ਹਾਲਤ ਚੋਂ ਤੇ ਕਰੇ ਮਾਂ ਬਾਬੀ ਬਿਮਾਰ ਆ ਤਾਂ ਕਿਵੇਂ ਦੇਖ ਰਿਹਾ ਉਸ ਚੀਜ਼ ਆ ਮੈਡਮ ਉਹਨਾਂ ਦਾ ਦਵਾਈ ਬੂਟੀ ਉਹਨਾਂ ਨੂੰ ਦਵਾ ਕੇ ਦੇ ਕੇ ਘਰੋਂ ਫੇਰ ਆ ਜਣਾਈ ਸਵੇਰ ਮੈਂ ਜਲਦੀ ਇੱਥੇ ਦੁਕਾਨ ਤੇ ਸ਼ਾਮ ਨੂੰ ਮੈਂ ਫਿਰ 78ਵੇਂ ਚਲੇ ਨਹੀਂ ਉਹਨਾਂ ਦੀ ਸ਼ਾਮ ਸੰਭਾਲ ਕਿਵੇਂ ਕਰਦੇ ਹੋ ਬਾਕੀ ਦੋ ਬ੍ਰਦਰ ਨਹੀਂ ਵੱਡੇ ਭਾਬੀ ਨੇ ਉਹ ਮੜਾ ਮੋਟਾ ਉਹਨਾਂ ਦੇ ਦੇਖਭਾਲ ਕਰਦੇ ਰਹਿੰਦੇ ਉਹ ਮੜੀ ਮੋਟੀ ਹੈਲਪ ਕਰਦੇ ਬਾਕੀ ਮੈਂ ਕਰਦੇ ਨਹੀਂ ਜੀ ਤਾਂ ਸਰ ਜਿਵੇਂ ਕਿ ਆ ਹਾਲਾਤ ਆ ਤੁਹਾਡੇ ਤਾਂ ਇਹ ਹਾਲਾਤ ਦੇ ਵਿੱਚ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਆ ਗੁਜ਼ਾਰਾ ਤਾਂ ਮੈਡਮ ਔਖਾ ਹੀ ਚੱਲਦਾ ਤੁਹਾਨੂੰ ਪਤਾ ਹੀ ਆ ਕਿੰਨੀ ਮੰਗਾਈ ਆ ਹਰ ਚੀਜ਼ ਦਾ ਰੇਟ ਆਜ ਦਿਨ ਵੱਧਦਾ ਰਹਿੰਦਾ ਜੀ। ਤੋਂ ਜੋ ਵੀ ਹੱਥੋਂ ਆਮਦਨ ਹੋ ਜਾਂਦੀ ਔਰ ਨਾਲ ਗੁਜ਼ਾਰਾ ਕਰ ਹੀ ਜਾਂਦੇ ਆ ਜੀ ਓਕੇ ਓਕੇ। ਟੈਨਸ਼ਨ ਨਹੀਂ ਹੁੰਦੀ ਇਹਨਾਂ ਨੂੰ। ਕਦੇ-ਕਦੇ ਹੋ ਜਾਂਦੀ ਹੈ ਮੈਡਮ। ਫਿਰ ਜਦ ਕੰਮ ਚ ਲੱਗ ਜਾਂਦਾ ਫਿਰ ਟੈਨਸ਼ਨ ਭੁੱਲ ਜਾਂਦਾ। ਐਨੀ ਹਿੰਮਤ ਕਿੱਥੋਂ ਲੈ ਕੇ ਆਏ ਹੋ ਤੁਸੀਂ? ਮੈਂ ਤਾਂ ਮੈਡਮ ਮੇਰੀ ਛੁਰੂ ਤੋਂ ਆਤੀ ਸੀ ਮੈਂ ਜਿਆਦਾ ਬੈਠਿਆ ਨਹੀਂ ਮੈਂ ਪੜ੍ਹਦੇ ਮੌਕੇ ਵੀ ਕੁਛ ਨਾ ਕੁਛ ਕੰਮ ਕਰਦਾ ਰਿਹਾ ਮੈਡਮ ਛੋਟਾ ਮੋਟਾ ਪਾਰਟ ਟਾਈਮ। ਕਿੰਨੇ ਕੇ ਪੈਸੇ ਕਮਾ ਲੈਂਦੇ ਹੋ? ਕਿੰਨੇ ਕੇ ਪੈਸੇ ਕਮਾ ਲੈਣੇ ਹੋ ਇੱਥੇ? ਆ ਤੋਂ ਮੈਡਮ ਕੋਲ ਜਿਆਦਾ ਨਹੀਂ ਕੋਈ ਆਪਣਾ ਗੁਜ਼ਾਰਾ ਜੋਗਾ ਜੋ ਵੀ 4-500 ਬਣ ਜਾ ਕਰਦੇ। ਪਾਪਾ ਕੀ ਕਰਦੇ ਆ ਤੁਹਾਡੇ? ਪਾਪਾ ਪਹਿਲਾਂ ਮੈਡਮ ਆਲੇ ਡਰਾਈਵਰੀ ਕਰਦੇ ਸੀਗੇ। ਉਹ ਵੀ ਹੁਣ ਹਾਰਡ ਦੇ ਪੇਸ਼ੰਟ ਆ ਹੁਣ ਫਰੀ ਨੇ ਹਲੇ ਕੁਝ ਨਹੀਂ ਕਰਦੇ ਹੁਣ। ਤਾਂ ਸਰ ਜਿਵੇਂ ਕਿ ਬਾਕੀ ਲੋਕ ਹੁੰਦੇ ਆ ਜਦੋਂ ਦੇਖਦੇ ਆ ਸਾਰੇ ਭੱਜਦੇ ਆ ਤੁਰਦੇ ਆ ਤਾਂ ਆਪ ਨੂੰ ਨਹੀਂ ਲੱਗਦਾ ਕਿ ਕਾਸ਼ ਮੈਂ ਵੀ ਤੁਰ ਸਕਦਾ ਮੈਂ ਵੀ ਲੋਕਾਂ ਵਾਂਗੂ ਆਮ ਇਨਸਾਨ ਵਾਂਗੂ ਜ਼ਿੰਦਗੀ ਜਿਉ ਸਕਦਾ ਹੁੰਦਾ ਮੈਡਮ ਫੀਲ ਜਿਆ ਤਾਂ ਬਹੁਤ ਹੁੰਦਾ ਪਰ ਬਤੇਰਾ ਮੈਡਮ ਇੱਧਰ ਉੱਧਰ ਮੰਮੀ ਡੈਡੀ ਚਾਹ ਠੀਕ ਠਾਕ ਜਿਉ ਉਹਨਾਂ ਨੇ ਬਤੇਰੀ ਲਾਜ ਦੀ ਕੋਸ਼ਿਸ਼ ਕੀਤੀ ਪਰ ਨਹੀਂ ਠੀਕ ਹੋਇਆ ਹੁਣ ਜਿਦਾ ਜ਼ਿੰਦਗੀ ਆ ਗੁਜ਼ਾਰਨੀ ਪੈਂਦੀ ਆ ਮੈਡਮ ਤਕਲੀਫ ਜੀ ਦਾ ਕਦੇ ਕਦੇ ਮਨ ਉਦਾਸ ਜਿਆਦਾ ਹੁੰਦਾ ਕਿ ਕਾਸ਼ ਮੈਂ ਚੱਲਦਾ ਫਿਰਦਾ ਹੁੰਦਾ ਵੇ ਮੈਂ ਸਭ ਕੁਝ ਕਰ ਸਕਦਾ ਜੇ ਠੀਕ ਹੁੰਦੇ ਤਾਂ ਕੀ ਕਿਵੇਂ ਦੀ ਜ਼ਿੰਦਗੀ ਹੁੰਦੀ ਤੁਹਾਡੀ ਫਿਰ ਇਤਨਾ ਜ਼ਿਆਦਾ ਵੈਟਰ ਹੁੰਦੇ ਮੈਡਮ ਚੱਲਦਾ ਫਿਰਦਾ ਹੁੰਦਾ ਕੋਈ ਵਧੀਆ ਜੌਬ ਪ੍ਰਾਈਵੇਟ ਕਿਤੇ ਵੀ ਕਰ ਸਕਦਾ ਸੀ ਆ ਹੁਣ ਪ੍ਰਾਈਵੇਟ ਜੌਬ ਤੁਹਾਨੂੰ ਪਤਾ ਹੈ ਐਡਾ ਹੈਂਡੀਕੈਪ ਹੋਣ ਕਰਕੇ ਕੋਈ ਦਿੰਦਾ ਨਹੀਂ ਜੌਬ ਜੀ ਇਸ ਹਾਲਤ ਦੇ ਵਿੱਚ ਕੰਮ ਕਰਦੇ ਹੋ ਲੋਕਾਂ ਤੋਂ ਕੀ ਕੀ ਸੁਣਨ ਨੂੰ ਮਿਲਦਾ ਲੋਕਾਂ ਦੇਖੋ ਇਹ ਕੁਝ ਨਹੀਂ ਸੁਣਨ ਨੂੰ ਮਿਲਦਾ ਫਿਰ ਵੀ ਕੋਈ ਕੋਈ ਇਤਰਾਜ ਕਰ ਦਿੰਦਾ ਵੀ ਇਹ ਮੁੰਡਾ ਕੰਮ ਯਾਰ ਕਰਦਾ ਕੋਈ ਬੰਦਾ ਅੱਛੇ ਵੀ ਆ ਜੋ ਕਹਿੰਦੇ ਆ ਸਾਹਬਾ ਤੂੰ ਮਿਹਨਤ ਕਰਦਾ ਇੰਸ ਹਾਲਤ ਦੇ ਵਿੱਚ ਕੰਮ ਕਰਦੇ ਹੋਂ ਤੱਕ ਕੀ ਸਪੋਰਟ ਕੌਣ ਕੌਣ ਕਰਦਾ ਹੈ ਸਪੋਰਟ ਤਾਂ ਮੇਰੇ ਮੰਮੀ ਡੈਡੀ ਨੇ ਜੀ ਤੇ ਮੇਰੇ ਚਾਚਾ ਜੀ ਹੁੰਦੇ ਨਾਲ ਉਹ ਜੋ ਮੇਰੇ ਹੈਲਪ ਕਰਦੇ ਰਹਿੰਦੇ ਇਸ ਕੰਮ ਵਿੱਚ ਜਿਵੇਂ ਕੀ ਹੁੰਦਾ ਹੈ ਬੰਦੇ ਦੀ ਜ਼ਿੰਦਗੀ ਚ ਮਾਪੇ ਤੋਂ ਬਾਅਦ ਯਾਰ ਦੋਸਤ ਹੁੰਦੇ ਨੇ ਆ ਤਾਂ ਆਪਣੇ ਯਾਰ ਦੋਸਤਾਂ ਬਾਰੇ ਕੀ ਕਹਿਣਾ ਚਾਹੋ ਯਾਰ ਦੋਸਤ ਬਦਿਆ ਮੈਡਮ ਮੇਰੇ 5-6000 ਦੋਸਤ ਹੈ ਬਸ ਉਸ ਤੋਂ ਜ਼ਿਆਦਾ ਨਹੀਂ ਉਹ ਵੀ ਮੇਰੀ ਕਾਫੀ ਮਦਦ ਕਰਦੇ ਹੈਲਪ ਕਰਦੇ ਆ ਹਾਂਜੀ ਹਾਂਜੀ ਮੈਨੂੰ ਕਿਤੇ ਆਣਾ ਜਾਣਾ ਹੁੰਦਾ ਉਹ ਆਪਣੀ ਬਾਈਕ ਜਾਂ ਗੱਡੀ ਗੁੱਡੀ ਤੇ ਮੈਨੂੰ ਲੈ ਜਾਂਦੇ ਆ ਕਾਫੀ ਮਦਦ ਕਰਦੇ ਆ ਮੇਰੀ ਹਰ ਤਰ੍ਹਾਂ ਦੀ ਮੈਡਮ ਤਾਂ ਸਰ ਜਾਣਾ ਆਉਣਾ ਔਖਾ ਨਹੀਂ ਲੱਗਦਾ ਇੱਥੋਂ ਕਿਵੇਂ ਜਾਣੇ ਉਹ ਇੱਥੋਂ ਮੈਡਮ ਆਪਣੇ ਚਾਚਾ ਜੀ ਹੁੰਦੇ ਮੇਰੇ ਨਾਲ ਤੁਹਾਨੂੰ ਦੱਸਿਆ ਨਾ ਕਿ ਉਹ ਹੈਲਪ ਕਰਦੇ ਆ ਉਹਨਾਂ ਨਾਲ ਆ ਜਾਣਾ ਚਲੇ ਜਾਣਾ ਜਾਂ ਮੇਰੇ ਯਾਰ ਦੋਸਤ ਹੁੰਦਾ ਸਰ ਅੱਜ ਕੱਲ ਤਾਂ ਨੌਜਵਾਨ ਕੁਛ ਛੋਟੀ ਮੋਟੀ ਕੋਈ ਚੀਜ਼ ਹੋ ਜੇ ਉਸ ਦੀ ਆਸ ਛੱਡ ਜਾਂਦੇ ਨੇ ਇੱਕ ਨਾਕਾਮਜਾਬੀ ਨੂੰ ਦੇਖ ਕੇ ਛੱਡ ਦਿੰਦੇ ਆ ਕਿ ਸਾਡੇ ਤਾਂ ਕੁਝ ਨਹੀਂ ਹੋਣਾ ਪਰ ਤੁਸੀਂ ਆਸ ਨਹੀਂ ਛੱਡੀ ਇਹਦੇ ਪਿੱਛੇ ਕੀ ਰਾਜ਼ ਆ ਇਹ ਬਸ ਮੈਡਮ ਸ਼ੁਰੂਤ ਹੈ ਆਦਤ ਸੀ ਮੇਰੀ ਬਈ ਕੰਮ ਕਰਨ ਦੀ ਤੇ ਪੜਨ ਦੀ ਪੜਨ ਚ ਜਿੰਨਾ ਮੈਡਮ ਪੜਜਾ ਕੇ ਮੈਂ 12 ਤੱਕ ਪੜਿਆ ਫਿਰ ਕੁਝ ਕਾਲਜ ਕੋਲੇ ਦੋ ਰੋਣ ਕਰਕੇ ਪੈਸੇ ਦੇ ਨਾ ਆਉਣ ਕਰਨ ਉਹ ਮੈਂ ਜ਼ਿਆਦਾ ਪੜਾਈ ਕਰ ਨਹੀਂ ਸਕਿਆ ਤੇ ਬੀਐਮਏ ਫਰਸਟ ਇਅਰ ਵਿੱਚ ਹੀ ਛੱਡਤੀ ਸੀਗੀ ਪੈਸੇ ਦੀ ਕਮੀ ਕਰਕੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਮੈਂ ਇਹ ਕਰਦਾ ਇਹ ਸਾਡੇ ਵਰਗੇ ਬੰਦਿਆਂ ਦਾ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਜੀ ਤੇ ਕੋਈ ਦੇਖ ਕੇ ਉਹਨਾਂ ਨੂੰ ਛੋਟੀ ਮੋਟੀ ਜਿੱਦਾਂ ਦੀ ਕੁਆਲਿਫੀਕੇਸ਼ਨ ਹੈ ਜੌਬ ਦੇਣੀ ਚਾਹੀਦੀ ਉਹਨਾਂ ਨੂੰ ਹੀ ਪਹਿਲ ਦੇਣਾ ਕਦੇ ਕਿਸੇ ਐਮਐਲਏ ਕੋਲ ਐਮਪੀ ਕੋਲ ਜਾ ਕੇ ਟਰਾਈ ਕੀਤਾ ਵੀ ਇਸ ਹਾਲਾਤ ਵਿੱਚ ਲੰਘ ਰਿਆਂ ਆ ਮੈਨੂੰ ਵੀ ਕੋਈ ਜੌਬ ਦਿਓ ਮੈਂ ਪੜਿਆ ਲਿਖਿਆ ਆ ਬਹੁਤ ਵਾਰ ਮੈਡਮ ਐਤੋ ਕੀ ਐਮਪੀ ਐਮਐਲਏ ਕੌਂਸਲਰ ਜਦ ਕਿ ਮੁੱਖ ਮੰਤਰੀ ਬਾਦਲ ਕੋਲੇ ਸਭ ਕੋਲ ਮੈਡਮ ਜਾ ਕੇ ਦੇਖ ਲਿਆ ਸਭ ਨੇ ਬਸ ਆਪਣਾ ਕਹਿੰਦੇ ਆ ਕੋਈ ਨਾ ਤੁਹਾਡਾ ਕਰਾਂਗੇ ਮੇਰੇ ਜੋ ਵੀ ਕੁਆਲੀਫਿਕੇਸ਼ਨ ਡਾਕੂਮੈਂਟ ਲੈ ਲੈਂਦੇ ਆ ਉਸ ਤੋਂ ਬਾਅਦ ਅੱਜ ਤੱਕ ਤਾਂ ਮੈਨੂੰ ਕੋਈ ਜੋਬ ਜਾਂ ਕੁਝ ਨਹੀਂ ਮਿਲਿਆ ਜੀ ਤੇ ਜਦੋਂ ਜਾਣੀ ਹੂ ਕੀ ਕਹਿੰਦੇ ਆ ਤੇ ਬਾਅਦ ਵਿੱਚ ਉਹ ਕੀ ਕਹਿੰਦੇ ਨੇ ਜਦੋਂ ਮੰਤਰੀ ਬਣ ਜਾਂਦੇ ਨੇ ਕੋਈ ਗੱਲਾ ਮੈਡਮ ਜਦ ਪਹਿਲਾਂ ਬਣਨਾ ਹੁੰਦਾ ਉਹ ਤਾਂ ਕਹਿੰਦਾ ਕੋਈ ਨਾ ਤੁਹਾਡਾ ਜ਼ਰੂਰ ਧਿਆਨ ਰੱਖਾਂਗੇ ਤੁਹਾਨੂੰ ਜ਼ਰੂਰ ਕਿਤੇ ਨਾ ਕਿਤੇ ਸੈੱਟ ਕਰ ਦਾਂਗੇ ਉਹ ਇਹਨਾਂ ਤੁਹਾਡੀ ਜੋਬ ਲਵਾਵਾਂਗੇ ਤੇ ਬਣ ਤੋਂ ਬਾਅਦ ਮੈਡੋਂ ਤੁਹਾਨੂੰ ਪਤਾ ਹੀ ਸਾਰਾ ਸਰਕਾਰਾਂ ਦਾ ਕੋਈ ਨਹੀਂ ਸੁਣਦਾ ਜੀ ਅੱਜ ਕੱਲ ਅੱਜ ਕੱਲ ਦੇ ਨੌਜਵਾਨ ਹਿੰਮਤ ਛੱਡ ਜਾਂਦੇ ਆ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੁੰਗੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ ਜੋ ਪੜੇ ਲਿਖਿਆ ਚਾਹ ਨਹੀਂ ਪੜੇ ਲਿਖਾ ਉਹਨਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਛੋਟਾ ਮੋਟਾ ਚਾਹ ਆਪਣਾ ਕੋਈ ਵੀ ਆ ਕੰਮ ਕਰਨਾ ਚਾਹੀਦਾ ਜੀ ਕੰਮ ਨੂੰ ਛੋਟਾ ਵੱਡਾ ਨਹੀਂ ਸਮਝਣਾ ਚਾਹੀਦਾ ਜੀ ਆਪਣੇ ਪੰਜਾਬੀ ਜ਼ਿਆਦਾਤਰ ਕੰਮ ਨੂੰ ਛੋਟਾ ਵੱਡਾ ਸਮਝਣ ਲੱਗ ਜਾਂਦੇ ਜੀ ਮਿਹਨਤ ਕਰਨਾ ਚਾਹੀਦਾ ਆਪਣੇ ਮਾਪੇ ਆਪਦੇ ਘਰ ਦਾ ਕਿਆ ਰੱਖਣਾ ਚਾਹੀਦਾ ਬਾਲ ਬੱਚਿਆਂ ਦਾ ਜਦੋਂ